ਉਹ ਸਾਡੀ ਟੀਮ ਅੱਜ ਪਹੁੰਚੀ ਹੈ ਜੀ ਬਟਾਲਾ ਪੁਲਿਸ ਲਾਈਨ ਵਿਖੇ, ਜਿੱਥੇ ਅੱਜ ਸੈਮੀਨਾਰ ਕਰਵਾਇਆ ਜਾ ਰਿਹਾ, ਜਿੱਥੇ ਲੋਕਾਂ ਦੇ ਗੁੰਮ ਹੋਏ ਮੋਬਾਈਲ ਬਟਾਲਾ ਪੁਲਿਸ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕਰਕੇ ਉਹਨਾਂ ਨੂੰ ਲੱਭ ਕੇ ਦਿੱਤੇ ਗਏ ਹਨ। ਹੁਣ ਤੱਕ ਤਿੰਨ ਤਕਰੀਬਨ ਸੈਮੀਨਾਰ ਹੋ ਚੁੱਕੇ ਹਨ, ਜਿਹਦੇ ਵਿੱਚ 500 ਦੇ ਕਰੀਬ ਮੋਬਾਈਲ ਟੋਟਲ ਹੁਣ ਤੱਕ ਲੋਕਾਂ ਨੂੰ ਲੱਭ ਕੇ ਉਹਨਾਂ ਦੇ ਹੈਂਡਓਵਰ ਕੀਤੇ ਗਏ ਹਨ, ਜਿਨ੍ਹਾਂ ਦੀ ਕੀਮਤ ਘੱਟ ਤੋਂ ਘੱਟ 1 ਕਰੋੜ ਰੁਪਇਆ ਬਣਦੀ ਹੈ। ਹੁਣ ਤੱਕ ਪੰਜਾਬ ਪੁਲਿਸ ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਜਿੱਦਾਂ ਹੀ ਲੋਕਾਂ ਦੇ ਮੋਬਾਈਲ ਗੁੰਮ ਹੁੰਦੇ ਹਨ, ਸ਼ਾਇਦ ਲੋਕ ਕੰਪਲੇਨ ਲਿਖਾਉਣ ਤੋਂ ਡਰਦੇ ਹਨ, ਪਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੀ ਕੋਈ ਵੀ ਮੋਬਾਈਲ ਜਾਂ ਕੋਈ ਵੀ ਵਸਤੂ ਗੁੰਮ ਹੁੰਦੀ ਹੈ, ਪੁਲਿਸ ਨੂੰ ਜ਼ਰੂਰ ਕੰਪਲੇਨ ਦਿਓ, ਪੁਲਿਸ ਕੋਸ਼ਿਸ਼ ਕਰਦੀ ਲੱਭ ਕੇ ਦੇਣ ਦੀ। ਇੱਥੇ ਅਸੀਂ ਵੱਖ-ਵੱਖ ਲੋਕਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਕਿਹਾ ਹੈ ਕਿ ਪੰਜਾਬ ਪੁਲਿਸ ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਕਈਆਂ ਨੇ ਤੇ ਇੱਥੋਂ ਤੱਕ ਕਿਹਾ ਕਿ ਸਾਨੂੰ ਉਮੀਦ ਨਹੀਂ ਸੀ ਸਾਡੇ ਮੋਬਾਈਲ ਲੱਭਣ ਦੀ, ਪਰ ਪੁਲਿਸ ਨੇ ਲੱਭ ਕੇ ਦਿੱਤੇ ਹਨ। ਅਸੀਂ ਸਪੈਸ਼ਲੀ ਧੰਨਵਾਦ ਕਰਦੇ ਹਾਂ। ਅੱਜ ਜਿਹੜਾ ਸੈਮੀਨਾਰ ਕਰਵਾਇਆ ਜਾ ਰਿਹਾ ਹੈ, ਅੱਜ 200 ਮੋਬਾਈਲ ਜਿਹੜੇ ਨੇ ਉਹ ਲੋਕਾਂ ਨੂੰ ਲੱਭ ਕੇ ਦਿੱਤੇ ਹਨ। ਇਹਨਾਂ ਦੀ ਕੀਮਤ 50 ਲੱਖ ਦੇ ਕਰੀਬ ਹੈ। ਸੋ ਪਹਿਲਾਂ ਵੀ ਜਿਹੜੇ ਮੋਬਾਈਲ ਲੱਭ ਕੇ ਦਿੱਤੇ ਹਨ, ਟੋਟਲ ਜਿਹੜੇ ਮੋਬਾਈਲ ਇਹਨਾਂ ਨੇ ਲੱਭੇ ਹਨ, 500 ਦੇ ਕਰੀਬ ਮੋਬਾਈਲ ਹਨ, ਜਿਸ ਦੀ ਕੀਮਤ 1 ਕਰੋੜ ਰੁਪਇਆ ਬਣਦੀ ਹੈ। ਅਤੇ ਲੋਕਾਂ ਨੇ ਇਹ ਵੀ ਕਿਹਾ ਹੈ ਕਿ ਜਿੱਦਾਂ ਮੋਬਾਈਲ ਲੱਭ ਕੇ ਪੁਲਿਸ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਮਾਲਕਾਂ ਨੂੰ ਦੇ ਰਹੀ ਹੈ, ਉਸੇ ਤਰ੍ਹਾਂ ਹੀ ਪੁਲਿਸ ਨੂੰ ਹੋਰ ਕੰਮਾਂ ਦੇ ਵਿੱਚ ਵੀ ਇੱਦਾਂ ਹੀ ਸਖਤੀ ਵਰਤਣੀ ਚਾਹੀਦੀ ਹੈ, ਤਾਂ ਜੋ ਸਾਡੇ ਪੰਜਾਬ ਦੇ ਵਿੱਚ ਫੈਲੀਆਂ ਕੁਰੀਤੀਆਂ ਨੂੰ ਠੱਲ੍ਹ ਪੈ ਸਕੇ। ਇਸ ਮੌਕੇ ਐਸਐਸਪੀ ਬਟਾਲਾ ਅਤੇ ਲੋਕਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਦੇਖਦੇ ਰਹੋ ਚੈਨਲ The RN News.
ਮੇਰਾ ਨਾਂ ਕਸ਼ਮੀਰ ਸਿੰਘ ਆ। ਡੇਢ ਮਹੀਨਾ ਆ। ਮੈਂ ਮਿਲ ਚ ਗਿਆ, ਉੱਥੋਂ ਕਿੰਨੇ ਕੱਢ ਲਿਆ ਮਿਲ ਚ ਗੰਨੇ ਵਾਲੀ 'ਚ। ਬਹੁਤ ਵਧੀਆ, ਮੈਂ ਕਹਿੰਦਾ ਬਹੁਤ ਚੰਗਾ, ਇਹੋ ਜਿਹਾ ਕੰਮ ਵਧੀਆ ਵਾ ਜਿਹੜਾ ਕਿ ਆਹ ਕੰਮ ਨੇਪਰੇ ਚੜ੍ਹਿਆ, ਜਿਹੜਾ ਕਿ ਇਹ ਤੋਂ ਚੋਰੀਆਂ ਤਾਂ ਰੁਕਾਵਟ ਹੋਊਗੀ। ਬਸ ਜੀ ਇੰਨਾ।
ਲੱਗਦਾ ਸੀ ਮੋਬਾਈਲ ਮਿਲੇਗਾ?
ਨਹੀਂ, ਮੁਸ਼ਕਲ ਹੀ, ਮੈਂ ਨਹੀਂ ਪਤਾ ਨਹੀਂ ਮਿਲਣ ਦੀ ਆਸ ਨਹੀਂ ਹੈਗੀ, ਸੋਚਿਆ ਨਹੀਂ ਵੀ ਉਹ ਮੈਂ ਕਿਹਾ ਕਿ ਫਰਾਡ ਫਰੂਟ ਕੀਤਾ ਕਿਸੇ ਨੇ, ਤੇ ਉਹਦਾ ਕਾਰਨ ਕਰਕੇ ਫਿਰ ਇਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਕਿ ਮੈਨੂੰ ਕਿਸੇ ਨੇ ਮਤਲਬ ਕਿਸੇ ਨੇ ਸ਼ੈਤਾਨੀ ਜਿਹੀ ਕੀਤੀ ਤੇ ਪੁੱਛਿਆ ਤੇ ਮੈਨੂੰ ਸੱਚ ਨਹੀਂ ਆਉਂਦਾ। ਤੇ ਮੁੜ ਕੇ ਇਹਨਾਂ ਨੇ ਆਖਿਆ, ਇਹਨਾਂ ਨੇ ਆਪਣਾ ਨੰਬਰ ਪਾਇਆ ਭਾਜੀ ਉਹਨਾਂ ਨੂੰ, ਤੇ ਆਹ ਗੱਲ ਜੀ। ਉਹਨਾਂ ਨੂੰ ਮੈਂ ਕਿਹਾ ਚੰਗਾ ਵਧੀਆ ਵੀ ਉਹਨਾਂ ਨੂੰ ਸ਼ਿਕਾਇਤ ਕਰਨੀ ਚਾਹੀਦੀ ਆ, ਕਿਉਂਕਿ ਆਪਣੀ ਚੀਜ਼ ਗਵਾਚੀ ਮਿਲ ਜੇ ਤੇ ਉਹ ਬਹੁਤ ਵਧੀਆ ਚੀਜ਼ ਆ।
ਕਿੱਥੋਂ ਦੇ ਰਹਿਣ ਵਾਲੇ?
ਧਿਆਨਪੁਰ ਦੇ ਲਾਗੇ।
ਅੱਜ ਤੁਹਾਡਾ ਮੋਬਾਈਲ ਮਿਲਣ ਲੱਗਾ ਵਾ, ਗਵਾਚਾ ਕਿਸ ਤਰ੍ਹਾਂ ਸੀ ਮੋਬਾਈਲ?
ਗੁੜੀਆ ਕੋਲੋਂ, ਗੁੜੀਆ ਦਾ ਮੋਬਾਈਲ ਸੀ, ਇਹਦੇ ਕੋਲ ਖੋਹ ਲਿਆ ਸੀ ਉਹਨਾਂ ਨੇ, ਮੁੰਡਿਆਂ ਨੇ ਦੋ ਨੇ।
ਹਾਂਜੀ।
ਤੇ ਫਿਰ ਅਸੀਂ ਇੱਥੇ ਆ ਕੇ ਬਟਾਲੇ ਕੰਪਲੇਨ ਲਿਖਵਾ ਕੇ ਗਏ ਸੀ।
ਉਸ ਤੋਂ ਬਾਅਦ ਡੇਢ ਕੁ ਮਹੀਨਾ ਹੋ ਗਿਆ।
ਕਿੰਨੀ ਕੁ ਦੇਰ ਹੋਈ ਗਵਾਚੇ ਨੂੰ?
ਨਹੀਂ, ਸਾਨੂੰ ਤੇ ਹੈਗੀ ਸੀ ਉਮੀਦ ਕਿ ਅੱਗੇ ਵੀ ਕਹਿੰਦੇ ਸੀ ਲੱਭ ਕੇ ਦਿੱਤੇ ਇਹਨਾਂ ਨੇ, ਕਿ ਲੱਭ ਕੇ ਦੇਣਗੇ। ਹੁਣ ਵੀ ਖੁਸ਼ੀ ਹੋਈ ਸੀ ਕਾਫੀ। ਵਧੀਆ ਇਹ ਮਤਲਬ ਕਿ ਸਾਰਿਆਂ ਦੇ ਮੋਬਾਈਲ ਲੱਭ ਕੇ ਦਿੰਦੇ ਆ, ਵਧੀਆ ਕਰਦੇ ਆ ਸਭ। ਇਹ ਕੰਮ ਕਰਨਾ ਕੋਈ ਸੌਖਾ ਵੀ ਨਹੀਂ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਤਲਵੰਡੀ ਦੇ।
ਕਿਸ ਤਰ੍ਹਾਂ ਮੋਬਾਈਲ ਗਵਾਚਾ ਸੀ ਤੁਹਾਡਾ?
ਅੱਜ ਤੁਹਾਡਾ
ਦੀਵਾਲੀ ਵਾਲੇ ਦਿਨ ਗਵਾਚਾ ਸੀ, ਕਿਸੇ ਨੇ ਪਰਸ ਚੋਂ ਕੱਢ ਲਿਆ ਸੀ।
ਤੁਹਾਨੂੰ ਉਮੀਦ ਹੈਗੀ ਸੀ ਵੀ ਲੱਭੇਗਾ?
ਹੈਗੀ ਸੀ, ਕਿਉਂਕਿ ਨਾ ਪਿਛਲੀ ਵਾਰੀ ਅਸੀਂ ਆਏ ਤਾਂ ਉਹ ਕਹਿੰਦੇ ਸੀ ਕਿ ਤੁਹਾਨੂੰ ਮਿਲ ਜੇਗਾ ਫੋਨ, ਕੋਈ ਨਹੀਂ, ਨੈਕਸਟ ਟਾਈਮ ਟਰਾਈ ਕਰਿਓ ਤੁਸੀਂ।
ਹੁਣ ਤੁਹਾਡਾ ਫੋਨ ਤੁਹਾਨੂੰ ਮਿਲਣ ਜਾ ਰਿਹਾ ਅੱਜ, ਠੀਕ ਹੈ?
ਹਾਂਜੀ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜਨਤਾ ਨੂੰ?
ਬਹੁਤ ਵਧੀਆ। ਮੈਂ ਬਹੁਤ ਖੁਸ਼ ਹਾਂ ਕਿ ਮੋਬਾਈਲ ਮਿਲ ਗਿਆ ਵਾ। ਬੜੀ ਮਿਹਨਤ ਨਾਲ ਲਿਆ ਜਾਂਦਾ ਹੈ, ਹਰ ਮਿਹਨਤ ਬਹੁਤ ਔਖੀ ਕੀਤੀ ਜਾਂਦੀ ਹੈ। ਹਾਂਜੀ, ਅਤੇ ਮੈਂ ਕਹਿੰਦੀ ਕਿ ਜਿਹੜੇ ਚੋਰੀ ਕਰਦੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਇੱਕ ਵਾਰੀ ਟਰਾਈ ਕਰਨ, ਜ਼ਰੂਰ ਹੁੰਦੀ ਆ ਉਮੀਦ ਪੂਰੀ, ਇੱਕ ਵਾਰੀ ਕਰਨੀ ਚਾਹੀਦੀ ਹੈ ਉਮੀਦ।
ਹਾਂਜੀ, ਮੇਰਾ ਛੀਨਾ ਰੇਤ ਵਾਲਾ ਪਿੰਡ ਹੈ ਅਤੇ ਮੈਂ ਬਿਲੋਂਗ ਬਟਾਲੇ ਤੋਂ ਕਰਦਾ।
ਸਰ, ਕਿੱਦਾਂ ਮੋਬਾਈਲ ਗਵਾਚਾ ਸੀ ਤੁਹਾਡਾ?
ਮੇਰਾ ਨਾ ਆਪਣਾ ਸੰਤੋਖ ਡਾਕਟਰ ਕੋਲ ਉੱਥੇ ਫੋਨ ਡਿੱਗਾ ਸੀ, ਤਾਂ ਮੈਨੂੰ ਲਾਗੇ ਸਬਜ਼ੀ ਵਾਲੇ ਰੇਹੜੀ ਵਾਲਿਆਂ ਨੇ ਕਿਹਾ ਸੀ ਕਿ ਤੁਹਾਡਾ ਇੱਕ ਫੋਨ ਨਾ ਰਿਕਸ਼ੇ ਵਾਲਾ ਚੱਕ ਕੇ ਲੈ ਕੇ ਗਿਆ।
ਹੈਲੋ।
ਤਾਂ ਫਿਰ ਮੈਂ ਰਿਪੋਰਟ ਲਿਖਾਈ, ਤਾਂ ਮੈਂ ਡੇਲੀ ਸਦਰ ਥਾਣੇ ਜਾਂਦਾ ਸੀ ਪਤਾ ਕਰਨ ਵਾਸਤੇ, ਤਾਂ ਸਰ ਹੋਣੀ ਕਹਿੰਦੇ ਸੀ ਤੁਹਾਡਾ ਟਰੇਸ 'ਤੇ ਲੱਗਾ ਹੋਇਆ। ਤਾਂ 2-4 ਦਿਨ ਪਹਿਲਾਂ ਮੈਨੂੰ ਮੈਸੇਜ ਆਇਆ ਕਿ ਤੁਹਾਡਾ ਫੋਨ ਮਿਲ ਗਿਆ। ਤਾਂ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਇੱਥੇ ਪੁਲਿਸ ਲਾਈਨ। ਬਹੁਤ ਵਧੀਆ ਫੀਲ ਹੋ ਰਿਹਾ ਵਾ। ਪੰਜਾਬ ਪੁਲਿਸ ਦੇ ਇਸ ਉਪਰਾਲੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਮੈਂ ਕਹਿਣਾ ਚਾਹੁੰਦਾ ਵਾਂ ਕਿ ਜਿਵੇਂ ਸਾਨੂੰ ਫੋਨ ਮਿਲਿਆ ਵਾ, ਇਸੇ ਤਰ੍ਹਾਂ ਨਸ਼ੇ 'ਤੇ ਵੀ ਰੋਕ ਲਗਾਈ ਜਾਵੇ, ਕਿਉਂਕਿ ਬਟਾਲੇ ਸ਼ਹਿਰ ਵਿੱਚ ਨਸ਼ਾ ਬਹੁਤ ਵੱਧ ਗਿਆ ਅਤੇ ਇਹ ਲੋਕ ਉਹ ਕੰਮ ਕਰਦੇ ਨੇ ਜਿਹੜੇ ਚੋਰੀ ਉਹ ਕਰਦੇ ਨੇ ਜਿਹੜੇ ਨਸ਼ਾ ਕਰਦੇ ਨੇ, ਠੀਕ ਹੈ। ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਵੀ ਸਖਤ ਕਾਰਵਾਈ ਕੀਤੀ ਜਾਵੇ।
ਪੁਲਿਸ ਨੇ ਤੁਹਾਨੂੰ
ਸਖਤਾਈ ਤਾਂ ਕੀਤੀ ਆ, ਪਰ ਕੁਝ ਲੋਕ ਇੱਦਾਂ ਦੇ ਹੈਗੇ ਨੇ ਜਿਹੜੇ ਹਜੇ ਵੀ ਕਰ ਰਹੇ ਆ। ਸਾਥ ਤਾਂ ਸਾਨੂੰ ਦੇਣਾ ਚਾਹੀਦਾ ਪੁਲਿਸ ਦਾ, ਲੇਕਿਨ ਕੁਝ ਲੋਕ ਆਪਣੇ ਆਰਥਿਕ ਕਮਜ਼ੋਰੀਆਂ ਕਾਰਨ ਅੱਗੇ ਨਹੀਂ ਆ ਪਾਉਂਦੇ, ਕਿਉਂਕਿ ਉਹ ਸੋਚਦੇ ਕਿ ਸ਼ਾਇਦ ਆਪਾਂ ਗੱਲ ਕਰਾਂਗੇ ਤਾਂ ਆਪਾਂ ਫਸ ਜਾਂਗੇ।
ਸਾਰੇ ਸ਼ਿਰਕਤ ਹੋਣ ਵਾਲੇ ਸਾਰੇ ਸ਼ਹਿਰ ਵਾਸੀਆਂ ਦਾ ਨੂੰ ਜੀ ਆਇਆਂ ਅਤੇ ਧੰਨਵਾਦ ਹੈ ਕਿ ਤੁਸੀਂ
ਇਸ ਕਰਕੇ ਕਿ ਪੁਲਿਸ ਨੂੰ ਖੁਦ ਇੱਕ ਸਰਚ ਆਪਰੇਸ਼ਨ ਚਲਾਉਣਾ ਚਾਹੀਦਾ ਵਾ ਔਰ ਇਹਨਾਂ 'ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਕਰਦਾ ਹੈ।
ਰਚਨਾ, ਸਟਾਫ ਰੋਡ ਤੋਂ।
ਸੋ ਇਹਦੇ ਵਿੱਚ ਦੂਸਰੇ ਦਾ ਫੋਨ ਜਿਹੜਾ ਵਾ ਨਾ, ਇਸ ਚੀਜ਼ ਦਾ ਧਿਆਨ ਰੱਖਿਆ ਜਾਏ ਕਿ ਥੋੜ੍ਹੀ ਜਿਹੀ ਕਿਸੇ ਤਰ੍ਹਾਂ ਦੀ ਕੋਈ ਵੀ ਕਿਸੇ ਦੀ ਗਲਤਫਹਿਮੀ ਹੈ ਤਾਂ ਕਾਈਂਡਲੀ ਪਹਿਲਾਂ ਆਣ ਕੇ ਇੱਕ ਵਾਰੀ ਤੁਹਾਡੇ ਸਾਹਮਣੇ ਡਿਸਪਲੇ ਤੇ ਵਾਰੀ ਆਣ ਕੇ ਰੀਕਨਫਰਮ ਕਰ ਲਵੋ ਕਿ ਇਹ ਫੋਨ ਤੁਹਾਡਾ ਹੀ ਹੈ, ਤਾਂ ਜੋ ਜਦੋਂ ਤਾਂ ਰਸਮੀ ਤੌਰ 'ਤੇ ਜਦੋਂ ਤੁਸੀਂ ਆਓ ਤੇ ਤੁਸੀਂ ਬਾਅਦ ਵਿੱਚ ਕਹੋ ਕਿ ਇਹ ਤਾਂ ਮੇਰਾ ਨਹੀਂ ਹੈਗਾ।
5 ਮਹੀਨੇ ਹੋ ਗਏ। ਪੰਜਾਬ ਪੁਲਿਸ ਤੇ ਉਮੀਦ ਤੇ ਹੈਗੀ ਸੀ, ਤਾਂ ਹੀ ਆਪਾਂ ਕਰਾਇਆ ਨਾ। ਬਹੁਤ ਖੁਸ਼ੀ ਹੋਈ ਤੇ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਉਹਦੇ ਵਿੱਚ ਮੇਰਾ ਬਹੁਤ ਕੁਛ ਸੀ ਮੋਬਾਈਲ ਦੇ ਵਿੱਚ ਨਾ। 20 ਸਾਲ ਦੀ ਮੇਰੀ ਮਿਹਨਤ ਸੀ ਉਹਦੇ ਵਿੱਚ। ਜ਼ਰੂਰ ਕਰਾਉਣੀ ਚਾਹੀਦੀ ਆ, ਕਿਉਂਕਿ ਆਪਣੀ ਪੰਜਾਬ ਪੁਲਿਸ ਉਹਨਾਂ ਨੂੰ ਹਰ ਇੱਕ ਮੌਕਾ ਦੇਣ ਡਈ ਆ ਹਰੇਕ ਚੀਜ਼ ਦਾ, ਤੇ ਉਹ ਗਵਾਉਣਾ ਨਹੀਂ ਚਾਹੀਦਾ ਮੌਕਾ। ਹਾਂਜੀ, ਮੈਂ ਤਾਂ ਕਹਿੰਦੀ ਕੋਈ ਵੀ ਗਰੀਬ ਬੰਦਾ ਪਤਾ ਨਹੀਂ ਕਿੱਦਾਂ ਲੈਂਦਾ ਵਾ, ਉਹਨਾਂ ਦੀ ਇੱਦਾਂ ਮਦਦ ਕਰਕੇ ਬਹੁਤ ਜ਼ਿਆਦਾ ਧੰਨਵਾਦ ਕੀਤਾ ਜਾਂਦਾ ਵਾ, ਉਹਨਾਂ ਨੂੰ ਹੈਲਪ ਮਿਲਦੀ ਆ।
ਤੋ ਇੱਕ ਵਾਰੀ ਜੇ ਕਿਸੇ
ਜੋ ਬਟਾਲਾ ਪੁਲਿਸ ਦਾ ਮੋਬਾਈਲ ਵੰਡ ਰਹੀ ਹੈ, ਲੋਕਾਂ ਦੇ ਚਿਹਰਿਆਂ ਤੇ ਵੱਖਰੀ ਮੁਸਕਰਾਹਟ, ਕੀ ਕਹਿਣਾ ਚਾਹੋਗੇ?
ਤਾਂ ਇਹ ਪਿਛਲੇ 4 ਮਹੀਨੇ ਤੋਂ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਜਿਹੜਾ ਉਪਰਾਲਾ ਹੈਗਾ, ਉਹ ਚੱਲਦਾ ਪਿਆ। ਤਾਂ ਇਹਦੇ ਵਿੱਚ ਅੱਜ ਦੀ ਫੰਕਸ਼ਨ ਦੇ ਵਿੱਚ ਅਸੀਂ 200 ਮੋਬਾਈਲ ਫੋਨਸ ਡਿਸਟ੍ਰੀਬਿਊਟ ਕਰ ਰਹੇ ਨੇ। ਤਾਂ ਪਿਛਲੇ ਵੀ ਦੋ ਤਿੰਨ ਵਾਰੀ ਅਸੀਂ ਫੰਕਸ਼ਨਸ ਕੀਤੀਆਂ ਹੈਗੀਆਂ, ਉਹਦੇ ਵਿੱਚ 300 ਮੋਬਾਈਲ ਫੋਨਸ ਡਿਸਟ੍ਰੀਬਿਊਟ ਕੀਤੇ ਗਏ ਨੇ ਲੋਕਾਂ ਨੂੰ। ਤਾਂ ਕੁੱਲ ਮਿਲਾ ਕੇ ਜਿਹੜਾ ਸਾਡਾ ਉਪਰਾਲਾ ਹੈ, 500 ਤੋਂ ਉੱਤੇ ਮੋਬਾਈਲ ਹੁਣ ਤੱਕ ਰਿਕਵਰ ਹੋ ਚੁੱਕੇ ਨੇ, ਜਿਨ੍ਹਾਂ ਦੀ ਮਾਰਕੀਟ ਵੈਲਿਊ ਕਰੀਬਨ 1 ਕਰੋੜ ਤੋਂ ਉੱਤੇ ਹੈਗੀ। ਤਾਂ ਇਹਦੇ ਵਿੱਚ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ, ਤਾਂ ਕਾਫੀ ਮਿਹਨਤ ਕਰਕੇ ਲੋਕਾਂ ਦੇ ਜਿਹੜੇ ਫੋਨ ਲੱਭ ਕੇ, ਟੈਕਨੀਕਲੀ ਉਹਨੂੰ ਟਰੇਸ ਆਊਟ ਕਰਕੇ ਅਸੀਂ ਲੋਕਾਂ ਨੂੰ, ਜਿਹੜੇ ਅਸਲ ਹੱਕਦਾਰ ਨੇ, ਜਿਹੜੇ ਰੀਅਲ ਮਾਲਕ ਹੈਗੇ ਨੇ, ਉਹਨਾਂ ਨੂੰ ਵਾਪਸ ਅਸੀਂ ਕਰ ਰਹੇ ਹਾਂ।
ਕਿੰਨੀ ਕੁ ਮੁਸ਼ੱਕਤ ਕਰਨੀ ਪੈਂਦੀ ਹੈ ਪੁਲਿਸ ਨੂੰ ਤੇ ਉਹਨਾਂ ਤੇ ਕੀ ਕਾਰਵਾਈ ਹੁੰਦੀ ਹੈ ਜਿਨ੍ਹਾਂ ਕੋਲ ਫੋਨ ਬਰਾਮਦ ਹੁੰਦਾ?
ਅਕਸਰ ਜਿਹੜੇ ਅਸੀਂ ਇੱਥੇ ਡਿਸਟ੍ਰੀਬਿਊਟ ਕਰਦੇ ਹੈ, ਇਹ ਮਿਸਪਲੇਸਡ ਫੋਨ ਹੁੰਦੇ ਹੈ। ਤਾਂ ਕਿਸੇ ਦਾ ਗੁੰਮ ਗਿਆ ਫੋਨ ਜਾਂ ਕਿਤੇ ਡਿੱਗ ਗਿਆ, ਤਾਂ ਬਾਕੀ ਜਿਹੜੇ ਦੂਜੀ ਕੈਟਾਗਰੀ ਜਿੱਥੇ ਕੋਈ ਚੋਰੀ ਹੋ ਗਿਆ, ਸਨੈਚਿੰਗ ਹੋ ਗਿਆ, ਤਾਂ ਅਸੀਂ ਮਤਲਬ ਮੁਤਲਕਾ ਧਾਰਾਵਾਂ ਦੇ ਵਿੱਚ ਪਰਚਾ ਦਰਜ ਕਰਦੇ ਹਾਂ।
ਸਰ, ਲੋਕਾਂ ਨੂੰ ਕਿਹਾ ਜਾ ਰਿਹਾ ਕਿ ਜਿੱਦਾਂ ਫੋਨ ਬਰਾਮਦ ਹੋ ਰਹੇ ਆ, ਅਦਰ ਫੀਲਡ 'ਚ ਵੀ ਜਿੱਦਾਂ ਮੋਟਰਸਾਈਕਲ ਵਗੈਰਾ, ਉਹ 'ਚ ਵੀ ਇੱਦਾਂ ਦਾ ਕਾਰਨਾਮਾ ਹੋਣਾ ਚਾਹੀਦਾ ਪੁਲਿਸ ਵੱਲੋਂ ਤਾਂ ਕਿ ਵਧੀਆ ਸਹੂਲਤ ਮਿਲੇ।
ਨਹੀਂ, ਅਲੱਗ-ਅਲੱਗ ਯੂਨਿਟ ਸਾਡੇ ਲੱਗੇ ਹੈ। ਹਰ ਇੱਕ ਚੀਜ਼ ਨੂੰ ਟਰੇਸ ਕਰਨ ਦਾ, ਡਿਟੈਕਟ ਕਰਨ ਦਾ ਵੱਖਰਾ ਵੱਖਰਾ ਤਰੀਕਾ ਹੁੰਦਾ ਹੈ, ਤਾਂ ਉਹ ਅਸੀਂ ਆਪਣੇ ਹਿਸਾਬ ਨਾਲ ਉਹ ਵੀ ਕਰ ਰਹੇ ਨੇ।
ਜਿਹੜੇ ਕੰਪਲੇਨ ਨਹੀਂ ਕਰਦੇ, ਗੁਰੇਜ਼ ਕਰਦੇ ਕਿ ਚਲੋ ਗੁੰਮ ਹੋ ਗਿਆ ਜਾਂ ਖੋਹ ਲਿਆ ਕਿਸੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ?
ਨਹੀਂ, ਉਹਨਾਂ ਨੂੰ ਇਹੀ ਮੈਸੇਜ ਹੈ। ਹੁਣ ਦੇਖੋ, ਬਟਾਲਾ ਪੁਲਿਸ 500 ਤੋਂ ਉੱਤੇ ਰਿਕਵਰ ਕਰ ਚੁੱਕੀ ਹੈ, ਲੋਕਾਂ ਨੂੰ ਵਾਪਸ ਵੰਡ ਚੁੱਕੀ ਹੈ। ਤਾਂ ਜੇ ਤੁਹਾਡਾ ਵੀ ਕਿਤੇ ਮਿਸਪਲੇਸ ਹੋਇਆ, ਡਿੱਗ ਗਿਆ ਫੋਨ, ਤਾਂ ਤੁਸੀਂ ਜ਼ਰੂਰ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਆ ਜਾਓ, ਉੱਥੇ ਆਪਣੀ ਸ਼ਿਕਾਇਤ ਦੇ ਦਿਓ ਐਂਡ ਅਸੀਂ ਤੁਹਾਡਾ ਜਿਹੜਾ ਮੋਬਾਈਲ ਲੱਭ ਕੇ ਤੁਹਾਨੂੰ ਦਿੰਦੇ ਹਾਂ।